ਨੇ ਇਹ ਬੇਸਿਕਲੀ ਗਲਤ ਧਾਰਨਾ ਹੈ ਜਿਸ ਤਰ੍ਹਾਂ ਦਾ ਸਕਿਉਰਿਟੀ ਸਿਨੈਰੀਓ ਪਿੱਛੇ ਬਣ ਗਿਆ ਸੀਗਾ ਸੋ ਉਸ ਚੀਜ਼ ਨੂੰ ਮਧਨਜ਼ਰ ਰੱਖਦੇ ਹੋਏ ਤਾਂ ਥੋੜੀ ਜੀ ਕਾਊਂਟਰ ਮੀਜਰਸ ਐਂਡ ਸਕਿਉਰਿਟੀ ਆਗਮੈਂਟੇਸ਼ਨ ਅਸੀਂ ਕਰਾਈ ਹੈ ਐਂਡ ਇਹ ਜਿਹੜੀ ਐਕਸਰਸਾਈਜ਼ ਹੈ ਪੂਰੇ ਬਾਰਡਰ ਰੇਂਜ ਦੇ ਵਿੱਚ ਕਰਾਈ ਜਾ ਰਹੀ ਹੈ ਇਹਦੇ ਵਿੱਚ ਸਰਕਾਰ ਵੱਲੋਂ ਕੁਝ ਫੰਡਸ ਵੀ ਸਾਨੂੰ ਅਲਾਟ ਹੋਏ ਹੈ ਤਾਂ ਇਹ ਹਰ ਟਾਈਮ ਜਿਹੜਾ ਵੀ ਕੋਈ ਸਕਿਉਰਿਟੀ ਚੈਲੰਜ ਆਂਦਾ ਹੈ ਉਹਦੇ ਮੁਤਾਬਿਕ ਜਿਹੜਾ ਸੋਲੂਸ਼ਨ ਉਹਦਾ ਸਾਨੂੰ ਮੌਕੂਲ ਲੱਗਦਾ ਹੈ ਫੀਜ਼ੀਬਲ ਲੱਗਦਾ ਹੈ ਉਸ ਮੁਤਾਬਕ ਅਸੀਂ ਕੁਝ ਚੇਂਜਸ ਕੀਤੇ ਆਂ ਐਂਡ ਇਹ ਕੋਈ ਨਵੀਂ ਚੀਜ਼ ਨਹੀਂ ਹੈ ਜਿਹੜੀ ਅਸੀਂ ਕਰ ਰਹੇ ਆ ਜਿਹੜਾ ਬੀਪੀਆਰਐਨਡੀ ਹੈ ਉਹਦੇ ਵਿੱਚ ਉਹਨਾਂ ਨੇ ਪ੍ਰੋਪਰਲੀ ਮਤਲਬ ਜਿਹੜੀ ਦੀਵਾਰਾਂ ਹੈਗੀਆਂ ਜਾਂ ਜਿਹੜੇ ਗੇਟਸ ਹੈ ਉਹਦੀ ਹਾਈਟ ਕਿੰਨੀ ਹੋਣੀ ਚਾਹੀਦੀ ਥਿਸ ਇਜ਼ ਆਲਰੇਡੀ ਸਪੈਸੀਫਾਈਡ ਬਾਈ ਬੀਪੀਆਰਐਨਡੀ ਤਾਂ ਉਸ ਜਿਹੜਾ ਇੱਕ ਨੋਰਮ ਹੈ ਉਹਨਾਂ ਦਾ ਉਹਦੇ ਮੁਤਾਬਕ ਸਾਡੀ ਦੀਵਾਰਾਂ ਨਹੀਂ ਹੈ ਸੀਗੀਆਂ ਸੋ ਵੀ ਹੈਵ ਨਾ ਡਨ ਐਨੀਥਿੰਗ ਨਿਊ ਇਹ ਆਲਰੇਡੀ ਰੂਲਸ ਹੈਗੇ ਨੇ ਐਂਡ ਉਹਦੀ ਬਸ ਅਸੀਂ ਕੰਪਲਾਈਂਸ ਕੀਤੀ ਹੈ

ਉਸ ਗੱਡੀ ਦੇ ਬਾਰੇ ਨਾਲ ਜਾਗਦੇ ਬੈਕ ਤੇ ਉਸ ਨਾਲ ਦੇ ਸਾਥੀ ਨੇ ਇੱਕ ਇਨਸੀਡੈਂਟ ਹੋਇਆ ਸੀਗਾ ਇਥੇ ਸਿਵਲ ਲਾਈਨ ਦੇ ਵਿੱਚ ਤਾਂ ਉਹ ਕੇਸ ਸਾਡੀ ਅਸੀਂ ਜੁਆਇੰਟਲੀ ਜਿਹੜਾ ਅੰਮ੍ਰਿਤਸਰ ਰੂਰਲ ਪੁਲਿਸ ਐਂਡ ਬਟਾਲਾ ਪੁਲਿਸ ਵੀ ਆਰ ਵਰਕਿੰਗ ਔਨ ਇਟ ਤਾਂ ਉਹਦੇ ਸੀ ਕਾਫੀ ਲੀਡਸ ਸਾਡੇ ਕੋਲ ਹੈਗੀਆਂ ਤਾਂ ਉਹ ਇੱਕ ਦੋ ਦਿਨਾਂ ਦੇ ਵਿੱਚ ਵਿਲ ਅਪ੍ਰੀਹੈਂਡ ਅਪ ਬੜੀ ਜੀ ਲੋਟ ਤੋਂ ਕਹਿੰਦੇ ਜੀ ਅਸੀਂ ਨਹੀਂ ਵੀ ਆਰ ਨਾਟ ਸ਼ੋਰ ਕਿਉਂਕਿ ਉਹ ਫੁਟੇਜ ਜਿਹੜਾ ਹੈਗਾ ਉਹਦੇ ਵਿੱਚ ਬੜਾ ਕੋਈ ਕਲੀਅਰ ਚੀਜ਼ ਨਹੀਂ ਹੈ ਪਰ ਅਸੀਂ ਇੱਕ ਸਾਡੀ ਥੀਰੀ ਹੈ ਕਿ ਚਲੋ ਉਹ ਗੱਡੀ ਸੇਮ ਹੋ ਸਕਦੀ ਹੈ ਪਰ ਹਜੇ ਅਸੀਂ ਸ਼ੋਰ ਨਹੀਂ ਹੈ ਕਿ ਸੇਮ ਹੀ ਗੱਡੀ ਹੈ 26 ਜਨਵਰੀ ਨੂੰ ਆ ਕੇ ਕੁਝ ਆਪਣਾ ਕਲੀਨਿਕ ਹੋਸ ਵਗੈਰਾ ਲੱਗੇਗਾ ਕਿਥੋਂ ਕਿਥੋਂ ਆ ਜਾਈਏ ਸਾਡੇ ਕੋਲ ਬਾਹਰੋਂ ਆਲਰੇਡੀ ਪੀਏਪੀ ਦਾ ਇੱਕ ਕੰਪੋਨੈਂਟ ਆਇਆ ਹੈ ਤਾਂ ਅਸੀਂ ਐਂਡ ਵੀ ਹੈਵ ਐਡਿਕਟ ਫੋਰਸ ਇਟ ਇਜ਼ ਜ਼ਿਲਾਲ ਪਦਰੀ ਸਾਡੀ ਫੋਰਸ ਹੈ ਕਾਫੀ ਸਾਡੇ ਕੋਲ ਹੈਗੀ ਤਾਂ ਉਹਨਾਂ ਨੂੰ ਅਸੀਂ ਇਸਤੇਮਾਲ ਕਰ ਰਹੇ ਨੇ ਸਾਡੇ ਕੋਲ ਪ੍ਰੋਪਰ ਫੋਰਸ ਐਂਡ एवरीथिंग ਅਰੇਂਜਮੈਂਟਸ ਉਹ ਸਾਰੇ ਅਸੀਂ ਚੱਕ ਆਊਟ ਕਰ ਰਹੇ ਆ ਪ੍ਰੋਪਰਲੀ ਇਸ ਫੰਕਸ਼ਨ ਨੂੰ ਅਸੀਂ ਕਰਾਵਾਂਗੇ ਸਰ 사이ਬਰ ਕ੍ਰਾਈਮ ਨੂੰ ਲੈ ਕੇ ਤੇ ਬਟਾਲਾ ਪੁਲਿਸ ਵਰੀਆਂ ਹੁਣ ਕੰਮ ਕਰ ਰਹੀ ਹੈ ਮੋਬਾਈਲ ਜਿੱਦਾਂ ਅਲੋਕਰ ਮਿਲਦੇ ਪਰ ਮੋਟਰਸਾਈਕਲ ਚੋਰੀ ਹੁੰਦੇ ਆ ਅਦਰ ਹੋਰੀ ਵਾਹਨ ਚੋਰੀ ਹੁੰਦੇ ਉਹਨਾਂ ਨੂੰ ਲੈ ਕੇ ਪੁਲਿਸ ਕਦੋਂ ਆਪਣਾ ਥੋੜਾ ਡਵਲਪ ਕਰੇ ਅਸੀਂ ਬਟਾਲਾ ਪੁਲਿਸ ਦਾ ਆਫਲੇਟ ਰਿਕਾਰਡ ਇਸ ਤਰ੍ਹਾਂ ਰਿਹਾ ਹੈ ਕਿ ਬਹੁਤ ਕੋਈ ਕੱਠੀ ਕੋਈ ਕੇਸ ਹੋਗਾ ਜਿਹੜਾ ਟ੍ਰੇਸ ਨਹੀਂ ਹੋਇਆ ਕੁਝ ਇਨਸੀਡੈਂਟਸ ਹੋਏ ਬਟ ਦੇ ਵਰ ਟ੍ਰੇਸ ਦਾ ਇਹ ਜਿਹੜਾ ਇਹ ਵੀ ਸਾਡੀ ਪ੍ਰਾਇਓਰਟੀ ਹੈ ਪਿੱਛੇ ਥੋੜਾ ਸਟਰੀਟ ਕ੍ਰਾਈਮ ਦਾ ਇਸ਼ੂ ਸੀਗਾ ਸਨੈਚਿੰਗ काफ़ी असी नकेल पाई है बट जिथे भी इंसीडेंट हों साड़ी टीम बड़ी मुस्तैद है कमिटेड है एंड ओनू आप जरूर ट्रेस करते हैं नहीं उज द फर्स्ट लाइन ऑफ डिफेंस ज्वाइंट ऑपरेशन कर रहे टाइम टू टाइम मीटिंग भी होंगे है ਤਾਂ ਇਹਦੇ ਇਲਾਵਾ ਜਿਹੜੀ ਏਜੰਸੀਜ਼ ਹੈ ਸਟੇਟ ਏਜੰਸੀਜ਼ ਸੈਂਟਰਲ ਏਜੰਸੀਜ਼ ਉਸੇ ਆਪਣੇ ਲੈਵਲ ਤੇ ਉਹ ਸਾਰਾ ਉੱਥੇ ਚੱਲਦਾ ਪਿਆ ਤਾਂ ਉਸੇ ਮਤਲਬ ਜਿਹੜਾ ਵੀ ਕੋਈ ਪਲਾਨ ਬੰਦਾ ਹੈ ਉਹਦੀ ਕੰਪਲਾਈਂਸ ਫਿਰ ਹੋ ਜਾਂਦੀ ਹੈ ਉੱਥੇ ਥੈਂਕ ਯੂ ਸੋ ਮਚ ਸਾਡੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ ਤੇ ਸਾਡੇ ਜਿਹੜੇ ਸਪੈਸ਼ਲ ਡੀਜੀ ਲਾਅ ਐਂਡ ਆਰਡਰ ਹੈਗੇ ਉਹਨਾਂ ਦੀ ਇਹ ਕੋਸ਼ਿਸ਼ ਹੈ ਕਿ ਜਿਹੜਾ ਪੰਜਾਬ ਦਾ ਸਰਹਦੀ ਇਲਾਕੇ ਹੈਗੇ ਜਿਹੜੇ ਬਾਰਡਰ ਡਿਸਟ੍ਰਿਕਟਸ ਹੈ ਇਹਨਾਂ ਦੇ ਵਿੱਚ ਜਿੰਨੇ ਵੀ ਗਵਰਨਮੈਂਟ ਇੰਸਟੀਟਿਊਸ਼ਨਸ ਹੈ ਗਵਰਨਮੈਂਟ ਬਿਲਡਿੰਗਸ ਹੈ ਪੁਲਿਸ ادارے ਹੈਗੇ ਉਹਨਾਂ ਦੀ ਸੁਰੱਖਿਆ ਦੀ ਪੂਰੀ ਚੌਕਸੀ ਤੇ ਪ੍ਰਬੰਧ ਕੀਤੇ ਜਾਣ ਇਸ ਸਬੰਧ ਵਿੱਚ ਉਹਨਾਂ ਨੇ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਸੀਗਾ ਜਿਹਦੇ ਵਿੱਚ ਵੱਖਰੇ ਵੱਖਰੇ ਜ਼ਿਲ੍ਹਿਆਂ ਵਿੱਚ ਵੱਖਰੇ ਵੱਖਰੇ ਅਫਸਰਾਂ ਦੀ ਸੀਨੀਅਰਸਾਂ ਡਿਊਟੀ ਲੱਗੀ ਸੀ ਕਿ ਅਸੀਂ ਜਾ ਕੇ ਇੱਥੇ ਜਿੰਨੀ ਵੀ ਅਰੇਂਜਮੈਂਟਸ ਹੈ ਜੋ ਬਿਲਡਿੰਗਸ ਹੈ ਉਹਨਾਂ ਦੀ ਸਮੀਖਿਆ ਕਰੀਏ ਉਹ ਸੰਬੰਧੀ ਗੱਲ ਜਿਹੜੀ ਹੈ ਸਰਕਾਰ ਤੱਕ ਪਹੁੰਚਾਈਏ ਤੇ ਜਿਹੜੇ ਲੋੜਿੰਦੇ ਦਿਸ਼ਾ ਨਿਰਦੇਸ਼ ਹੈ ਉਹ ਅਸੀਂ ਐਸਐਸਪੀ ਸਾਹਿਬਾਨ ਤੇ ਅਫਸਰਾਂ ਨੂੰ ਦਈਏ। ਅ ਇਸ ਸੰਬੰਧ ਵਿੱਚ ਤਕਰੀਬਨ 2 ਹਫ਼ਤੇ ਪਹਿਲਾਂ ਮੈਂ ਵਿਜ਼ਿਟ ਕੀਤਾ ਸੀਗਾ ਤੇ ਪੂਰਾ ਅਸੀਂ ਜ਼ਿਲ੍ਹੇ ਦੇ ਜਿੰਨੇ ਵੀ ਥਾਣੇ ਤੇ ਇੰਸਟੀਟਿਊਸ਼ਨ ਸੀਗੇ ਉਹਨਾਂ ਨੂੰ ਵਿਜ਼ਿਟ ਕੀਤਾ ਰਿਵਿਊ ਕੀਤਾ ਤੇ ਇੱਕ ਡਿਟੇਲ ਰਿਪੋਰਟ ਜਿਹੜੀ ਸੀ ਉਹ ਸਰਕਾਰ ਨੂੰ ਭੇਜੀ ਸੀ। ਅ ਉਸ ਰਿਪੋਰਟ ਵਿੱਚ ਜੋ ਸਾਡੀਆਂ ਗੱਲੇ ਗੱਲਾਂ ਸਾਹਮਣੇ ਨਜ਼ਰ ਆਈਆਂ ਸੀਗੀਆਂ ਐਸਐਸਪੀ ਸਾਹਿਬ ਨੇ ਉਹਨਾਂ ਤੇ ਕੰਮ ਕਰਦੇ ਹੋਏ ਬਹੁਤ ਸਾਰੀ ਬਿਲਡਿੰਗਜ਼ ਵਿੱਚ ਬਹੁਤ ਵੱਡੇ ਪੱਧਰ ਤੇ ਸੁਰੱਖਿਆ ਦੇ ਜਿਹੜੇ ਪ੍ਰਬੰਧ ਹੈ ਉਹ ਇੰਪਰੂਵ ਕੀਤੇ ਹੈਗੇ ਆ ਅੱਜ ਮੈਂ ਉਹ ਜਿਹੜੀ ਇੰਪਰੂਵਮੈਂਟ ਹੋਈ ਹੈ ਰਿਵਿਊ ਕਰਨ ਵਾਸਤੇ ਆਇਆ ਹਾਂ ਇਸੇ ਤਰੀਕੇ ਨਾਲ ਜੋ ਇਹਨਾਂ ਦੀ ਤਿਆਰੀ ਹੈਗੀ ਹੈ ਆਉਣ ਵਾਲੇ ਗਣਤੰਤਰ ਦਿਵਸ ਤੇ 26 ਜਨਵਰੀ ਵਾਸਤੇ ਉਹਦੀ ਸਮੀਖਿਆ ਕਰਨ ਆਇਆ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਜ਼ਿਲ੍ਹਾ ਬਟਾਲਾ ਪੰਜਾਬ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ ਤਿਆਰ ਹੈ ਤੇ ਇਹਨਾਂ ਨੇ ਪੂਰੀ ਤਿਆਰੀ ਕੀਤੀ ਹੋਈ ਹੈ ਕਿ ਆਉਣ ਵਾਲੇ ਕਿਸੇ ਵੀ ਚੈਲੰਜ ਨੂੰ ਪੂਰੀ ਤਰ੍ਹਾਂ ਜਿੱਤ ਸਕਦੇ ਥੈਂਕ ਯੂ ਸਰ ਐਕਸਕਿਊਜ਼ ਮੀ ਤੁਸੀਂ ਕੀ ਕਹਿ ਰਹੇ ਹੋ ਅ ਇਹ ਮੁੱਦਾ ਮੈਸੇਜ ਦਾ ਨਹੀਂ ਹੈਗਾ ਚੱਕਰ ਕੀ ਹੁੰਦਾ ਹੈ ਕਿ ਸਮੇਂ-ਸਮੇਂ ਸਿਰ ਵਿੱਚ ਕੋਈ ਨਾ ਕੋਈ ਜਿਹੜਾ ਸਿਕਿਉਰਿਟੀ ਚੈਲੰਜ ਚੇਂਜ ਹੁੰਦਾ ਰਹਿੰਦਾ ਫੋਰ ਐਗਜ਼ਾਮਪਲ ਫਰਜ਼ ਕਰੋ ਕਿ ਜੋ ਸਿਕਿਉਰਿਟੀ ਚੈਲੰਜ ਉਹ ਗੱਡੀ ਤੋਂ ਹੈ ਕਿ ਕੋਈ ਬੰਦਾ ਕਿਸੇ ਗੱਡੀ ਮਾਰਦਾ ਹੈ ਤਾਂ ਤੁਸੀਂ ਕੀ ਕਰਦੇ ਹੋ ਗੱਡੀ ਦੀ ਸਪੀਡ ਰੋਕਣ ਵਾਸਤੇ ਤੁਸੀਂ ਬੈਰੀਕੇਡ ਲਾਉਂਦੇ ਹੋ ਤੁਸੀਂ ਆਪਣੇ ਬੈਰੀਅਰ ਲਾਉਂਦੇ ਹੋ ਜਾਂ ਤੁਸੀਂ ਆਪਣੇ ਸਪੀਡ ਬੰਪ ਲਾਦੇ ਉਸੇ ਤਰੀਕੇ ਨਾਲ ਜਦ ਇੱਕ ਪਰਟਿਕੂਲਰ ਸਿਕਿਉਰਿਟੀ ਚੈਲੰਜ ਆਇਆ ਉਹ ਆਇਆ ਸੀਗਾ ਕਿ ਕਈ ਥਾਵਾਂ ਤੇ ਜਿਹੜੇ ਸੀ ਗ੍ਰੇਨੇਡ ਸੀ ਉਹ ਚੈੱਕ ਇਨ ਕੀਤੇ ਗਏ ਤੇ ਉਹਨੂੰ ਰੋਕਣ ਵਾਸਤੇ ਮੁਸ਼ਕਿਲ ਕਰਨ ਲਈ ਇਹ ਜਿਹੜੇ ਸੀ ਸੁਰੱਖਿਆ ਪ੍ਰਬੰਧ ਉਹ ਸਪੈਸੀਫਿਕ ਥ੍ਰੈਟ ਨੂੰ ਦੇਖਦੇ ਹੋਏ ਇੰਪਰੂਵ ਕੀਤੇ ਗਏ ਇਹ ਟਾਈਮ ਟੂ ਟਾਈਮ ਚੇਂਜ ਹੁੰਦੇ ਆ ਤੇ ਹਮੇਸ਼ਾ ਜਿਹੜੇ ਹੁੰਦੇ ਸਿਕਿਉਰਿਟੀ ਦੇ ਜਿਹੜੇ ਪ੍ਰਬੰਧ ਹੈ ਉਹ ਸਮੇਂ ਅਨੁਸਾਰ ਢਲਦੇ ਰਹਿੰਦੇ ਸਰ ਲੇਕਿਨ ਇੱਕ ਹੋਰ ਇੱਕ ਲੋਕਾਂ ਨੇ ਬਣਾ ਦੇ ਵਿੱਚ ਵੀ ਹੈ ਕਿ ਇੱਕ ਯੂ ਟਰਨ ਪੁਲਿਸ ਲੈ ਲਈ ਜਦੋਂ ਵੀ ਕੋਈ ਅਟੈਕ ਹੋ ਗਿਆ ਤੇ ਇਹ ਕਿਦਾਂ ਜਸਟੀਫਾਈ ਹੈ ਇਹਦੇ ਬਾਰੇ ਮੈਂ ਟਿੱਪਣੀ ਨਹੀਂ ਕਰ ਸਕਦਾ ਬਿਕੋਜ਼ ਮੈਂ ਇਨਵੈਸਟੀਗੇਸ਼ਨ ਦਾ ਹਿੱਸਾ ਨਹੀਂ ਮੇਰਾ ਲਿਮਿਟਿਡ ਰੋਲ ਜਿਹੜਾ ਹੈਗਾ ਉਹ ਹੈਗਾ ਕਿ ਜਿਹੜੇ ਸਿਕਿਉਰਿਟੀ ਚੈਲੰਜਸ 26 ਜਨਵਰੀ ਤੇ ਇਸ ਵੇਲੇ ਬਾਰਡਰ ਸਟੇਟ ਹੋਣ ਕਰਕੇ ਜਿਹੜੇ ਬਾਰਡਰ ਦੇ ਸੂਬੇ ਆ ਉਹਨਾਂ ਦਾ ਸਮੀਖਿਆ ਕਰਨਾ ਸੀਗਾ ਉਹ ਸਮੀਖਿਆ ਕਰਕੇ ਅਸੀਂ ਜਿੰਨੀ ਸਾਡੀ ਪ੍ਰੋਫੈਸ਼ਨਲ ਕੰਪੀਟੈਂਸ ਹੈ ਉਹਦੇ ਹਿਸਾਬ ਨਾਲ ਅਸੀਂ ਸਿਕਿਉਰਿਟੀ ਪ੍ਰਬੰਧਨ ਹੋਰ ਪੁਖਤਾ ਕਰ ਰਹੇ ਸਰ ਬਹੁਤ ਸਾਰੀ ਚਰਚਾ ਹੈ ਵੀ ਜੇ ਪੰਜਾਬ ਪੁਲਿਸ ਆਪ ਹੀ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੀ ਤੇ ਲੋਕਾਂ ਦੀ ਸੁਰੱਖਿਆ ਕੀ ਕਰੇਗੀ ਕਿਉਂਕਿ ਗਰਨੇਡ ਹਮਲੇ ਤੋਂ ਬਾਅਦ ਇਹ ਸਭ ਕੁਝ ਹੋਣਾ ਤੇ ਇਹ ਇੱਕ ਅਫਵਾਹ ਹੈਗੀ ਹੈ ਇਹ ਬਿਨਾ ਸਿਰ ਪੈਰ ਦੀ ਚਰਚਾ ਹੈਗੀ ਹੈ ਐਸਐਸਪੀ ਸਾਡੇ ਸਾਡੇ ਨਾਲ ਬੈਠੇ ਹੈਗੇ ਮੈਂ ਪੂਰਾ ਇਲਾਕਾ ਦੇਖ ਕੇ ਆਇਆ ਹੈਗਾ ਪੁਲਿਸ ਪੂਰੀ ਤਰ੍ਹਾਂ ਮਰਾਲ ਉੱਚਾ ਹੈਗਾ ਫੋਰਸ ਜਿਹੜੀ ਹੈ ਪੂਰੀ ਤਰ੍ਹਾਂ ਚੌਕਸ ਹੈ ਤੇ ਸਾਡੇ ਜਿਹੜੇ ਸੁਰੱਖਿਆ ਪ੍ਰਬੰਧ ਹੈ ਪੂਰੇ ਸਿੱਟੇ ਜਿਹੜਾ ਚੱਲਦੇ ਸਿਕਿਉਰਟੀ ਪ੍ਰਬੰਧ ਚੱਲਦੇ 26 ਜਨਵਰੀ ਨੂੰ ਲੈ ਕੇ ਜਾਂ ਹੋਰ ਵੀ ਓਵਰঅল ਜਿਹੜੇ ਪੁਲਿਸ ਡਿਸਟ੍ਰਿਕਟ ਬਟਾਲਾ ਦੀ ਗੱਲ ਕੀਤੀ ਜੇਕਰ ਬਹੁਤ ਸਾਰੇ ਕੇਸ ਜਿਹੜੇ ਆ ਇਕਾਦੁਕਾ ਕੀ ਛੱਡ ਕੇ ਸੌਲਵ ਹੋ ਗਏ ਤੇ ਬਟ ਜਿਹੜਾ ਅਲਰਟ ਬਾਉਂਡਰਰੀ ਏਰੀਆ ਨੂੰ ਲੈ ਕੇ ਉਹਦੇ ਵਿੱਚ ਸੈਕੰਡ ਡਿਫੈਂਸ ਲਾਈਨ ਤੇ ਪੁਲਿਸ ਨੇ ਕੀ ਖਾਸ ਪ੍ਰਬੰਧ ਕੀਤੇ ਆ ਕਿਉਂਕਿ ਜਦੋਂ ਡੀਆਈਪੀ ਸਾਹਿਬ ਆਏ ਸੀ ਉਹਨੇ ਵੀ ਇਹ ਪੁਸ਼ਟੀ ਕਰ ਦਿੱਤੀ ਸੀ ਕਿ ਜਿਹੜੇ ਗਰਨੇਡ ਸਟ੍ਰाइक ਹੋ ਰਿਹਾ ਹੈ ਦਰਮੇਡ ਜਿਹੜਿਆ ਪਾਰਤਵਾਰ ਹੈ ਇੱਥੇ ਸੈਕੰਡ ਡਿਫੈਂਸ ਲਾਈਨ ਤੇ ਪੁਲਿਸ ਕੀ ਪ੍ਰਬੰਧ ਕਰਦੀ ਹੈ ਇਹਦੇ ਬਾਰੇ ਮੈਂ ਟਿੱਪਣੀ ਨਹੀਂ ਕਰ ਪਾਉਂਗਾ ਇਹ ਬੈਟਰ ਹੋਏਗਾ ਕਿ ਡੀਆਈ ਸਾਹਿਬ ਨੇ ਇਹ ਸਭ ਉਹ ਲਿਆਸੀ ਦਾ ਜਾਇਜ਼ਾ ਉਹਨਾਂ ਤੋਂ ਲੈ ਲੈਣਾ ਸੀ ਉਸ ਤੋਂ ਪਹਿਲਾਂ ਗਦਬੜਾ ਗੱਡੀ ਖੋਈ ਗਈ ਸੀ ਜਿਹੜੀ ਜਿਸ ਨਾਲ ਉਹ ਕਾਂਡ ਹੋਇਆ ਉਹਨਾਂ ਬੇਨਤੀ ਕੋ ਨਹੀਂ ਘਰ ਉਹ ਗੱਡੀ ਇੱਥੇ ਤੱਕ ਨਹੀਂ ਮਿਲੀ ਲੇਕਿਨ ਉਸੇ ਗੱਡੀ ਦੇ ਨਾਲੇ ਲੋਟੀ ਸੀ ਜਿਹੜੀ ਵੀਡੀਓ ਸਾਹਮਣੇ ਆਈਆਂ ਨੇ ਉੱਥੇ ਸਾਨੂੰ ਬਾਕੀ ਇਹ ਮੈਂ ਇੱਕ ਵਾਰ ਫਿਰ ਬੇਨਤੀ ਕਰਦਾ ਹ ਬੀਜੀ ਸਾਹਿਬ ਦਾ ਨੁਮਾਇੰਦਾ ਸੁਰੱਖਿਆ ਦੀ ਪ੍ਰਬੰਧ ਲੈਣ ਵਾਸਤੇ ਆ ਜਿਹੜੇ ਇੱਥੇ ਲੋਕਲ ਕ੍ਰਾਈਮ ਹੈ ਜਾਂ ਇੱਥੇ ਜਿਹੜੇ ਕੇਸਸ ਹੋਏ ਉਹਨਾਂ ਬਾਰੇ ਮੈਂ ਟਿੱਪਣੀ ਕਰਨ ਦੀ ਸਿਕਸ਼ਨ ਨਹੀਂ ਹੈਗਾ ਮੈਨੂੰ ਉਹਨਾਂ ਦੀ ਜਾਣਕਾਰੀ ਫਰਸਟ ਹੈਂਡ ਨਹੀਂ ਹੈਗੀ 26 ਜਨਰਲ ਲੈ ਕੇ ਕੋਈ ਐਪਾਰੋ ਡਿਪਲੋਟ ਕੀਤੀ ਜਾ ਰਹੀ ਹੈ ਰਿਫੋਰਸ ਅ ਸੇ ਬਾਹਰ ਸੇ ਕੋਈ ਆਪਕੋ